ਲੋਕਾਂ ਨੂੰ ਗੱਲ ਵੀ ਬੜੀ ਵਧੀਆ ਲੱਗ ਜਾਣਾ। ਜਿਹੜਾ ਮੁਲਕ ਪਾਉਂਦਾ ਬੜੀਆਂ ਵਧੀਆ ਵਧੀਆ ਰੀਲਾਂ ਜਿਹੀਆਂ, ਬੜਾ ਹਾਸਾ ਜਿਹਾ ਹੁੰਦਾ ਨਾ।
ਇੱਕ ਮੁੰਡਾ ਚੜਿਆ ਨਹੀਂ।
ਕੋ ਕਰਦਾ
ਨਹੀਂ ਨਹੀਂ, ਉਹ ਤੇ ਗਾਣਾ ਕਰਦੇ ਹਰਿਆਣੇ ਵਾਲੇ, ਉਹਦੇ ਸੌ ਸੌ ਵਾਰ ਕਰਦੇ ਰੋਜ਼।
ਉਤਰੇ ਉਹ ਤੇ ਮੂੰਹ ਦੀ ਬਣਾ ਦੇ।
ਚਲੋ ਗਲਾਸ ਲਿਆ ਮੜਾ ਵੇਖੀਏ ਮਿੱਠਾ ਵੇਖੀਏ।
ਹੋਰ ਬਣਾ ਲਾ ਓਏ।
ਲੋ ਯਾਰ, ਮੁੰਡਿਆਂ ਨੂੰ ਪਿਆ ਦਈਏ।
ਇਹ ਮੇਰਾ ਵੇਖ ਲੈ ਤੂੰ ਆ ਮਿੱਠਾ ਵੇਖ ਲੈ।
ਦੀ ਗੱਡੀ ਉਹਨੇ
ਇਹ ਤੋਂ ਮੱਕੀ ਥੋੜੀ ਹੋਈ ਬੜੀ।
ਮੱਕੀ, ਪਰ ਉਹਨੇ ਮਿਹਨਤ ਬੜੀ ਕੀਤੀ ਮੱਕੀ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਜਿਹੜੀ ਆਪਾਂ ਚੀਜ਼ ਦਿਖਾਉਣ ਲੱਗੇ ਆ, ਉਹ ਅੱਜ ਤੋਂ ਦੋ ਹਜ਼ਾਰ ਸਨ ਦੀਆਂ ਗੱਲਾਂ ਵਾ, ਜਿੰਨਾ ਟਾਈਮਾਂ ਦੇ ਵਿੱਚ ਜਿਹੜਾ ਇਹ ਡੇਰਾ ਸੀ ਬਹੁਤ ਆਬਾਦ ਸੀ ਤੇ ਇਹਦੇ ਲਾਗੇ ਲਾਗੇ ਜਿੰਨੀ ਫਸਲ ਸੀ ਸਾਰੀ ਦੇ ਵਿੱਚ ਝੋਨਾ ਹੁੰਦਾ ਸੀ ਬਹੁਤ ਟੌਪ ਦਾ। ਆਹ ਵੇਖੋ ਤੁਸੀਂ ਖੁਰਲੀਆਂ ਵੀ ਪੁਰਾਣੀਆਂ ਵੀ, ਤੁਸੀਂ ਇਹ ਹਿਸਾਬ ਲਾਓ ਵੀ ਉਸ ਸਮੇਂ ਦੇ ਵਿੱਚ ਬੰਦੇ ਨੇ ਕਿੱਡੀ ਰੀਝ ਲਾ ਕੇ ਇੱਥੇ ਡੰਗਰ ਵੱਛਾ ਵੀ ਆਪਦਾ ਰੱਖਿਆ ਸੀ। ਆਹ ਵੇਖੋ ਸ਼ੈੱਡ ਪਾਇਆ ਸੀ, ਫਸਲ ਫੁਸਲ ਇੱਥੇ ਢਾਉਂਦਾ ਹੁੰਦਾ ਸੀ ਬੰਦਾ, ਵੀ ਇਹ ਆਪਣੇ ਮਾਝੇ ਦਾ ਬੰਦਾ ਬਾਊ ਬਾਊ ਵੱਜਦਾ। ਤੇ ਹੁਣ ਵੇਖੋ ਵੀ ਤੁਸੀਂ ਸਾਈਆਂ ਬਾਜ ਕਹਿੰਦੇ ਨਹੀਂ ਇਹ ਸੋਭਦੇ ਨਹੀਂ ਆ। ਇਹ ਗੱਲ ਵੇਖੋ ਵੀ ਹੁਣ ਸ਼ੈੱਡ ਜਿਹੜਾ ਵਾ ਸਾਰਾ ਕਵਾੜ ਹੋ ਚੱਲਿਆ, ਕੰਧਾਂ ਦੇ ਵਿੱਚ ਰੁੱਖ ਬਾਹਰ ਆ ਚੱਲੇ ਆ। ਉਧਰਲੇ ਬੰਨੇ ਛੋਟੀਆਂ ਖੁਰਲੀਆਂ ਵਾ, ਇੱਧਰ ਵੇਖੋ ਆਜੋ ਤੁਹਾਨੂੰ ਦਿਖਾਉਣਾ। ਉਹਨਾਂ ਟਾਈਮਾਂ ਦੇ ਵਿੱਚ ਸ਼ਟਰ ਲਾਏ ਤੇ ਕਮਰੇ ਤਿਆਰ ਕਰਕੇ ਤੇ ਉੱਤੇ ਰਹਿਣ ਸਹਿਣ ਆਪਦਾ ਸਾਰਾ ਬਣਾਇਆ। ਹੁਣ ਆ ਵੇਖੋ ਆ ਗੇਟ ਕਿਤੇ ਪਏ ਆ, ਸ਼ੈੱਡ ਦੇ ਵਿੱਚ ਜਿਹੜੀਆਂ ਵਾ ਮੋਰੀਆਂ ਹੋ ਗਈਆਂ ਵਾ। ਹੁਣ ਇੱਥੇ ਗੈਰਵਾਦੀ ਆ। ਹੁਣ ਆ ਚੌਂਕ ਆਪਦੇ ਵੱਲੋਂ ਆ ਚੌਂਕੇ ਦੇ ਉੱਤੇ ਟੀਨ ਪਾਈ ਤੇ ਆਪਾਂ ਆਖ ਦਿੰਦੇ ਆ ਵੀ ਮਹਾਰਾਜ ਜਿੰਨਾ ਚਿਰ ਚੀਜ਼ਾਂ ਜਿਹੜੀਆਂ ਵਸਦੀਆਂ ਰਹਿਣ ਓਨਾ ਚਿਰ ਹੀ ਜਿਹੜਾ ਵਾ ਇਹਨਾਂ ਦੇ ਮੁੱਲ ਰਹਿੰਦੇ ਆ। ਹੁਣ ਆਜੋ ਤੁਹਾਨੂੰ ਉੱਪਰਲੀ ਮੰਜ਼ਿਲ ਵੀ ਦਿਖਾਉਣੇ ਆ। ਚਿਰ ਕਹਿੰਦੇ ਹੁੰਦੇ ਵੀ ਆਪਦੇ ਨਜ਼ਾਰੇ ਵੀ ਲੈ ਲਓ ਤੇ ਕੰਮ ਵੀ ਕਰ ਲਓ। ਟਾਈਲਾਂ ਲਾ ਕੇ ਪੁਰਾਣਾ ਬੜੀ ਮ ਪਵੇ। ਨਲਕੇ ਦਾ ਬੋਰ ਜਿਹੜਾ ਸੀ ਥੱਲਿਓਂ ਪਾਈਪ ਪਾ ਕੇ ਉੱਤੇ ਹੀ ਲਿਆਂਦਾ ਵੀ ਉੱਤੇ ਗੇੜੋ ਤੇ ਆਪਦਾ ਕੰਮ ਕਰੋ। ਆਹ ਵੇਖੋ ਬੂਹੇ ਲਾਏ ਸੀ, ਦੋ ਕਮਰੇ ਬਣਾਏ ਸੀ, ਨਾਲ ਟਹਿਲਣ ਨੂੰ ਅਗਲੇ ਬੰਨੇ ਆਪਣਾ ਜੁਗਾੜ ਬਣਾਇਆ ਖਲੋਣ ਨੂੰ, ਸਾਰਾ ਕੁਝ ਬੂਟੇ ਲੱਗੇ ਸੀ। ਬਹੁਤ ਵਧੀਆ ਗੈਰਵਾਦ ਹੋ ਗਈ ਹੁਣ ਪੈਲੀ ਸਾਰੀ, ਡੇਰਾ ਵੀ ਗੈਰਵਾਦ ਹੋ ਗਿਆ। ਨਹੀਂ ਤੇ ਉਹਨਾਂ ਸਮਿਆਂ ਦੇ ਵਿੱਚ ਵੇਖੋ ਵੀ ਇਹ ਡੇਰਾ ਕਿੱਡਾ ਮਸ਼ਹੂਰ ਡੇਰਾ ਹੁੰਦਾ ਸੀ। ਇੱਥੇ ਲੋਕ ਫਸਲਾਂ ਜਿਹੜੀਆਂ ਸੀ ਤੋਲਦੇ ਇੱਕ ਹਿਸਾਬ ਨਾਲ, ਇਹ ਬਹੁਤ ਤਗੜੀ ਮੰਡੀ ਸੀ। ਤੇ ਅੱਜ ਉਹ ਬੰਦਾ ਇੱਥੇ ਨਹੀਂ ਆਉਂਦਾ ਤੇ ਪੈਲੀ ਜਿਹੜੀ ਆ ਸਾਰੀ ਵੇਖੋ ਗੈਰਵਾਦ ਹੋ ਗਈ, ਡੇਰੇ ਗੈਰਵਾਦ ਹੋ ਗਏ, ਰੁੱਖ। ਇਹ ਕੁਦਰਤ ਜਿਹੜੀ ਆ ਐਡੀ ਬੇਅੰਤ ਆ ਵੀ ਜਦੋਂ ਇਹਨੂੰ ਪਤਾ ਲੱਗ ਜਾਂਦਾ ਵੀ ਮੈਨੂੰ ਕੋਈ ਨਹੀਂ ਸਾਂਭ ਸਕਦਾ, ਕੁਦਰਤ ਉਹਨੂੰ ਆਪਦੇ ਵਿੱਚ ਸਮਾ ਲੈਂਦੀ ਆ। ਹੁਣ ਇਹਦੇ ਘੇਰੇ ਘੇਰੇ ਕੰਧਾਂ ਦੇ ਵਿੱਚ ਵੀ ਰੁੱਖ ਹੋ ਗਏ, ਪਿੱਪਲ ਹੋ ਗਏ ਚਾਰ ਚੁਫੇਰੇ। ਹੁਣ ਕਿਸੇ ਟਾਈਮ ਨੂੰ ਮੈਨੂੰ ਸ਼ੱਕ ਆ ਵੀ ਇਹ ਵੈਸੇ ਹੀ ਢਹਿ ਢੇਰੀ ਹੋ ਜਾਣਾ।
ਤੇ ਉਹਨਾਂ ਜੇ ਆਪਾਂ ਇਹ ਫਿਲਮ ਰੇਰੀਏ, ਉਹ ਟਾਈਮ ਵੇਖੀਏ ਤੇ ਯਾਦ ਕਰੀਏ ਵੀ ਇੱਥੇ ਕਿੰਨੀਆਂ ਰੌਣਕਾਂ ਹੁੰਦੀਆਂ ਹੋਣਗੀਆਂ, ਕਿੰਨੇ ਬੰਦੇ ਕੰਮ ਕਰਦੇ ਹੋਣਗੇ, ਕਿੰਨੀ ਫਸਲ ਹੁੰਦੀ ਹੋਊਗੀ, ਕਿੰਨਾ ਜਿਹੜੇ ਬੰਦੇ ਨੇ ਇਹ ਡੇਰਾ ਬਣਾਇਆ ਉਹਨੂੰ ਕਿੰਨੀ ਮਨ ਦੇ ਵਿੱਚ ਰੀਝ ਹੋਊਗੀ, ਸ਼ੌਂਕ ਹੋਊ, ਉਹਨੇ ਸ਼ੌਂਕ ਨਾਲ ਵੀ ਯਾਰ ਮੈਂ ਇੱਕ ਚੁਬਾਰਾ ਇੱਧਰ, ਇੱਕ ਚੁਬਾਰਾ ਇੱਧਰ, ਵਿਚਕਾਏ ਵਿਆਹ ਕਰਾਂਗੇ। ਕਿੱਡੇ ਸ਼ੌਂਕ ਦੇ ਨਾਲ ਆ ਉਹਨੇ ਸਾਰੇ ਕੰਮ, ਮੁੜ ਕੇ ਬੰਦੇ ਨੂੰ ਇਹ ਕੰਮ ਛੱਡਣੇ ਪੈਂਦੇ। ਭਾਈ ਕਰਮਜੀਤ ਦੀ ਰੀਝ ਸੀ ਵੀ ਅਸੀਂ ਇਹ ਚੁਬਾਰਾ ਵੇਖ ਕੇ ਆਉਣਾ। ਅੱਜ ਇਹਨਾਂ ਨੂੰ ਮੈਂ ਲੈ ਕੇ ਆਇਆ ਇਸੇ ਕਰਕੇ ਵੀ ਚਲੋ ਤੁਹਾਨੂੰ ਅੱਜ ਮਾਰੇ ਹੁਣ ਉੱਤੇ ਚੜ੍ਹਨ ਦਾ ਥਾਂ ਨਹੀਂ। ਆਹ ਲਾਗੇ ਜਿਹੜਾ ਸਾਹਮਣੇ ਤੁਸੀਂ ਦਰਿਆ ਵੇਖਣ ਡਏ ਆ, ਇਹ ਬਿਆਸ ਦਰਿਆ ਵਾ, ਇਹ ਬਿਆਸ ਦਰਿਆ ਵਾ। ਤੇ ਸਾਹਮਣੇ ਜਿਹੜਾ ਧੁੰਨ ਪਿੰਡ ਪੈਣ ਡਿਆ, ਧੁੰਨੀ ਧੁੰਨ ਪਿੰਡ ਵੱਜਦਾ ਜਿਹੜਾ ਮਾਝੇ ਦਾ, ਉਹ ਸਾਹਮਣੇ ਦਰਗਾਹੀ ਸ਼ਾਹ ਦੀ ਜਗ੍ਹਾ ਜਿਹੜੀ ਵੱਜਦੀ ਆ। ਵੇਖੋ ਵੀ ਹੁਣ ਇਹ ਦੋਵਾਂ ਕੁ ਸਾਲਾਂ ਦੇ ਵਿੱਚ ਇਹ ਜਿਹੜਾ ਢਹਿ ਢੇਰੀ ਹੋ ਜਾਣਾ ਸਾਰਾ ਕੁਛ, ਤੇ ਨਹੀਂ ਤੇ ਉਹਨਾਂ ਸਮਿਆਂ 'ਚ ਉਹਨੇ ਬੰਦੇ ਨੇ ਬੱਤੀ ਵੀ ਲੰਘਾਈ ਸੀ, ਸਾਰਾ ਕੁਝ ਕੀਤਾ। ਹੁਣ ਵੇਖੋ ਤੁਸੀਂ ਵੀ ਕੀ ਬਣੀ ਜਾਂਦਾ, ਕਿੱਡਾ ਵਧੀਆ ਸ਼ੈੱਡ ਸਾਰਾ ਗੈਰਬਾਦੀ ਹੋ ਗਿਆ। ਸਿੱਧਾ ਵਾ ਬੈਗ ਤੇ ਜਾ ਵੜਨਾ ਆਪਣੀ ਤੇ। ਇਹ ਅੱਜ ਮੁੰਡਿਆਂ ਨੂੰ ਸਾਰੀ ਗੱਟੀ ਘੁਮਾਉਣ ਡਏ ਆ। ਕਿਹੜਾ ਚਬਾਰਾ, ਇਹ ਕਿਹੜੀ ਬੈਗ ਤੇ ਆਏ ਆ?
ਇਹ ਮਾਸਟਰਾਂ ਦੀ ਬੈਗ ਤੇ।
ਹਾਂ,
ਉਹ ਪਰਾਂ।
ਆਹੋ, ਮਾਸਟਰ ਗੁਰਨਾਮ ਸਿੰਘ ਦੀ ਬੈਗ ਆ ਇਹ। ਅੱਜ ਵੀਰ ਨੂੰ ਸਾਰੀਆਂ ਪੁਰਾਣੀਆਂ ਬਾਈਕਾਂ ਜੋ ਗੱਟੀ ਦੇ ਵਿੱਚ ਆ ਦਰਿਆਓਂ ਪਾਰ ਦਿਖਾਉਣ ਡਏ ਆ। ਅਸੀਂ ਤੇ ਆਉਂਦੇ ਰਹਿੰਦੇ, ਇਹ ਨਹੀਂ ਕਦੀ ਆਏ ਦੋਵੇਂ ਭਰਾ। ਮੈਂ ਸ਼ਟਰ ਸ਼ੁਟਰ ਕਿੰਨੇ ਪੁਰਾਣੇ ਆਹ ਰੁੱਖ ਥੋੜਾ ਹੁਣ ਲੱਭਦੇ ਏਡੇ ਪੁਰਾਣੇ ਰੁੱਖ, ਪਿੱਪਲ ਪੁੱਪਲ ਟਾਹਲੀਆਂ। ਲਓ ਜੀ, ਆ ਤੁਹਾਨੂੰ ਮੰਡ ਦੀ ਜਿਹੜੀ ਸੈਂਚਰੀ ਦੇ ਵਿੱਚ ਬਰਡ ਬੈਠੇ, ਇਹ ਕੁਦਰਤ ਦਾ ਨਜ਼ਾਰਾ ਵੇਖੋ, ਬਹੁਤ ਜ਼ਿਆਦਾ ਜਾਨਵਰ, ਹਰਿਆ ਭਰਿਆ ਮੈਦਾਨ। ਆ ਚਬਾਰਾ, ਇਹ ਗਰਾਊਂਡ ਆ ਮੰਡ ਦੇ, ਖੁੱਲੇ ਡੁੱਲੇ ਡੰਗਰ ਆ ਗਏ। ਫੇਰ ਆਪਾਂ ਬਿਆਸ ਦਰਿਆ ਦੇ ਘੁੰਮ ਘੁਮਾ ਕੇ ਲਾ ਕਿੱਧਰ ਦੀ ਕਿੱਧਰ ਤੁਹਾਨੂੰ ਲੈ ਕੇ ਆਏ। ਗੱਫਾ ਪਾਣੀ ਛਕਣ ਲੱਗੇ, ਕੜੀ ਪ੍ਰਸ਼ਾਦਾ ਬਣਿਆ ਸੀ।
ਚੱਲ ਓਏ, ਇੱਧਰ ਨੂੰ ਆਉਣਾ ਕਿ ਨੂੰ ਜਾਣਾ? ਚੱਲ।
ਤੇਰਾ।
ਸੁਣਾ।
ਤੇਰਾ।
ਤੇਰਾ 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 ਯਾਰ।
ਬਾਬਾ ਥੋੜੀ ਉਲਟੀ ਆ ਥੋੜੀ।
ਐਨ ਐਨ।